ਨਾ ਨਾ ਨਹੀਂ ਨਹੀਂ ਕਿਹੜੇ ਤੁਸੀਂ ਆਏ ਕਿੱਥੋਂ ਪਹਿਲਾਂ ਅੰਦਰੋਂ ਕਿਹਨੇ ਸਾਡੇ ਉੱਥੇ ਬਾਹਰ ਆਓ ਪਹਿਲਾਂ ਤਾਂ ਬਾਹਰ ਆਓ ਤੁਹਾਨੂੰ ਯਾਰ ਲੈਣੀ ਜਾਂ ਹੀ ਸਪੱਟ ਤੁਹਾਨੂੰ ਸੱਦਿਆ ਕਿ ਨਹੀਂ ਇੱਥੇ ਸਮਝਾਓ ਜੀ ਇਹਨਾਂ ਕਰੋ ਕਰੋ ਆ ਦੱਸੋ ਅਜਨੇ ਬੁਲਾਇਆ ਕਿਨੇ ਤੁੰਨੇ ਇੱਥੇ ਉਹ ਨੰਬਰਦਾਰ ਜਿੰਨੇ ਦਾ ਹੈ ਹੈਲੋ ਸੋ 1 ਮਿੰਟ ਪਹਿਲਾਂ ਗੱਲ ਨ ਕਰੇ ਨੰਬਰਦਾਰ ਕਿਹੜੇ ਨੇ ਆ ਕੀ ਤੇ ਤੈਨੂੰ ਬੁਲਾਇਆ ਹੈ ਨਾ ਬਿਲਕੁਲ ਹੈ ਤੁਸੀਂ ਨੰਬਰਦਾਰ ਇਧਰ ਮਕਾਨ ਨੂੰ ਬੁਲਾਏ ਨੇ ਤੁਸੀਂ ਤੁਹਾਡਾ ਕੀ ਮਤਲਬ ਹੈ ਇੱਥੇ ਆਉਣ ਦਾ ਪਹਿਲਾਂ ਇਹ ਦੱਸੋ ਤੁਸੀਂ ਡੇਰੇ ਵਾਲੇ ਹੋ ਡੇਰੇ 'ਚ ਰਹੋ ਸਾਡਾ ਕੋਈ ਪਿੰਡ ਦਾ ਡੇਰੇ ਜਾਂਦਾ ਦੱਸੋ ਦੱਸੋ ਕਿ ਕਿਹੜਾ ਆਣੇ ਚਲੇ ਕੇ ਬੜਾ ਹੋ ਜਾਣਾ ਨਹੀਂ ਖੋਡਾ ਕੋਈ ਨਹੀਂ ਖਾਦੇ ਖੋਡਾ ਕੀ ਮਤਲਬ ਇੱਥੇ ਆਉਣ ਦਾ ਯਾਰ ਅਸੀਂ ਪਤਾ ਲੱਗ ਗਿਆ ਸਾਨੂੰ ਹੁਣ ਮੇਰੀ ਗੱਲ ਸੁਣੋ ਅਸੀਂ ਸਿੱਖ ਧਰਮ ਚ ਗੁਰੂਗਰ ਜਨ ਫਾਲਤੂ ਗੱਲ ਨਹੀਂ ਕਰਨੀ ਜੀ ਫਾਲਤੂ ਗੱਲ ਨਹੀਂ ਕਰਨੀ ਇੱਥੇ ਤੁਹਾਨੂੰ ਸੱਦਿਆ ਕਿ ਨਹੀਂ ਇੱਥੇ ਆਖੀ ਕੋਈ ਮਹਿਮਨੀ ਉਹੋ ਹੀ ਕਰਨਾ ਜੀ ਅਸੀਂ ਜੇ ਸਾਡੇ ਜਿਹਮਤ ਹੋਊ ਅਸੀਂ ਮਕਾਨ ਫਵਾ ਦਾਂਗੇ ਚਲੋ ਇਥੋਂ ਚਲੋ ਫਿਰ ਠੀਕ ਹੈ ਜੀ ਚਲੋ ਠੀਕ ਹੈ ਜੀ ਇਥੋਂ ਉਹ ਮੇਰੀ ਗੱਲ ਸੁਣ ਕੀਤੇ ਤਾਂ ਕੋਈ ਲਿਖਤੀ ਦਿੱਤਾ ਤੁਸੀਂ ਇਹਨਾਂ ਨੂੰ ਵੀ ਹੋਰੇ ਆਓ ਭੇਜੋ ਇਹਨਾਂ ਨੂੰ ਇੱਥੇ ਚਲੋ ਮੇਰੇ ਚਲੋ ਚਲੇ ਜਾਂਦੇ ਕੋਈ ਨਹੀਂ ਹੋਰੇ ਕੰਮ ਫੜਨੇ ਆ ਕੇ ਚਲੋ ਗੱਡੀ ਸਟਾਰਟ ਕਰੋ ਚਲੋ ਇੱਥੋਂ ਚਲੇ ਜਾਂਦੇ ਭਾਈ ਚਲੋ ਜੀ ਠੀਕ ਹੈ ਜੀ ਕੋਈ ਗੱਲ ਦਿਖਾਓ ਤੁਹਾਡੇ ਕੋਲ ਲਿਖਤੀ ਕੀ ਆਰਡਰ ਨੇ ਤੁਹਾਡੇ ਕੋਲ ਕੀ ਆਊਟ ਆ ਤੁਸੀਂ ਮਕਾਨ ਬਣਾ ਕੇ ਦੇਣਾ ਉਸ ਮਕਾਨ ਬਣਾ ਕੇ ਦੇਣਾ ਫੇ ਚਲੋ ਇੱਥੋਂ ਚਲੋ ਚਲੋ ਠੀਕ ਹੈ ਜੀ ਅਸੀਂ ਲਿਖ ਰਹੇ ਹਾਂ ਇਹ ਜ਼ਰੂਰ ਤੋਂ ਹੀ ਅਸੀਂ ਕੋਈ ਨਾ ਅਸੀਂ ਆਪੇ ਮੈਨੂੰ ਲੋੜ ਹੈ ਕਿ ਲਖਣ ਦੀ ਜੀ ਪਿੰਡ ਵਾਲੇ ਪੜ੍ਹ ਰਹੇ ਨੇ ਸਰਪੰਚ ਤੁਹਾਡੇ ਨਾਲ ਹੀ ਆ ਗਏ ਅਸੀਂ ਲਿਖਣ ਲੱਗੇ ਸਰਪੰਚ ਸਾਹਿਬ ਨੂੰ ਵੀ ਅਸੇ ਦਿਨ ਨੋਟਿਸ ਵਿੱਚ ਲਿਆਂਦਾ ਕਰਦਾ ਸੀ ਉਹ ਲਿਆਂਉ ਹੁਣ ਕਿੱਥੇ ਹੈ ਪਿਛਲੇ ਸਰਪੰਚ ਸਾਹਿਬ ਜੀ ਕਹਿੰਦਾ ਲਿਆਂਦੀ ਹੈ ਲਿਆਂਦੀ ਅਸੀਂ ਐ ਨਹੀਂ ਆਇਆ ਸੀ ਮੈਨੂੰ ਇਹੀ ਗੱਲ ਵੇਖੀ ਕਹਿੰਦੇ ਵੀ ਆਹ ਕੁਝ ਕਰ ਬਈ ਅਸੀਂ 22 ਮਕਾਨ ਬਣਾ ਕੇ ਜੰਨੇ ਆ ਰਾਸ਼ਨ ਮਹੀਆ ਦਾ ਭਾਵੇਂ ਜੰਨੇ ਆ ਸਫਰ ਜੰਨੇ ਆ ਅਸੀਂ ਆਹ ਉਹ ਸਾਨੂੰ ਸਾਫ ਪਤਾ ਜੀ ਥੋੜਾ ਮੱਕਾ ਉਹ ਨਹੀਂ ਚਲੋ ਜੀ ਫਿਰ ਗੱਡੀ ਟਾਂਕ ਕੋਲ ਤੇ ਲੰਮਾ ਜੀ ਚਲੋ ਜੀ ਇਹ ਲੰਮਾ ਜੀ ਡੇਰ ਚ ਚਲੋ ਬਹੁਤ ਅਸੀਂ ਗੱਲ ਵੀ ਨਹੀਂ ਖਾਈ ਹੈਗੀ ਨਾ ਹੋਰ ਸਮਝ ਰਹੇ ਐਸਾ ਕੁਝ ਨਹੀਂ ਤੁਹਾਨੂੰ ਇਹ ਨਹੀਂ ਚਾਹੀਦਾ ਵੀ ਸਰਪੰਚ ਨੂੰ ਤੁਸੀਂ ਬੁਲਾਓ ਇਥੋਂ ਮੈਨੂੰ ਤਾਂ ਲੱਗਦਾ ਸੀ ਇਹਨਾਂ ਨੂੰ ਜਾਣਦਾ ਵੀ ਨਹੀਂ ਕੌਣ ਨੇ ਕਿੱਥੇ ਦੇ ਨੇ ਨੰਬਰਦਾਰ ਨਹੀਂ ਸਕਾਣਾ ਨਹੀਂ ਅਸੀਂ ਨਹੀਂ ਜਾਣਦੇ ਜੀ ਅਸੀਂ ਜਟਾਣੇ ਚੱਲੋ ਜੀ ਫਿਰ ਜਟਾਣੇ ਦਬਾਓ ਜੀ ਨੂੰ ਮਕਾਨ ਦਬਾਉਣੇ ਵੈਸੇ ਗੱਲ ਅਸੀਂ ਉਹਨਾਂ ਨਾਲ ਕਰੀ ਆ ਦੇਖੋ ਸਰਪੰਸਾ ਕੋਲ ਖੜੇ ਜਿਹਦੇ ਤਾਂ ਕਿਹਾ ਵੀ ਹਾਂ ਸਭ ਆਓ ਇੱਥੇ ਮਕਾਨ ਬਣਾਉ ਆ ਦੇਖ ਲੋ ਮੁੱਖਾ ਇਹਨਾਂ ਨੂੰ ਦੱਸਿਆ ਤਾਂ ਨਹੀਂ ਅਸੀਂ ਇਹ ਤੁਸੀਂ ਦੇਖੋ ਨਹੀਂ ਇੱਥੇ ਲੜਾਈ ਜਗਾ ਹੋ ਜਾਣਾ ਇਹ ਤੋਂ ਪਹਿਲਾਂ ਬਣਾ ਲੈਂਦਾ ਅਸੀਂ ਅਗਰ ਇਹ ਗੱਲ ਫਿਰ ਲੰਘ ਜਾਈਏ ਇੱਥੋਂ ਚਲੇ ਜਾਂਦੇ ਆ ਫਿਰ ਗੱਲ ਸਭ ਬੋਲੋ। ਬਰੋ ਕਾਨੂੰਨ ਤੁਸੀਂ ਵਿਦੇ ਹੋਰ ਦੇ ਬਾੜ ਚ ਨਹੀਂ ਕੋਈ ਗੱਲ ਨਹੀਂ ਹੈ। ਉਹ ਨਹੀਂ ਭਾਈ ਮੈਂ ਜਾਣਦਾ ਡੇਰੇ ਨੂੰ ਜਾਓ ਕਾ ਨੂੰ ਗਲਤ ਬੁਲਾਉਂਦੇ ਇੱਥੇ ਜਾਓ। ਠੀਕ ਹੈ। ਚਲੋ। ਛੱਡ ਦੇਣਾ ਕੋਈ ਗੱਲ ਨਹੀਂ। ਤੁਹਾਨੂੰ ਪਰਮਿਟ ਦੀ ਹੋਣੀ ਚਾਹੀਦੀ ਜੇ ਤੁਸੀਂ ਆ ਗਏ ਯਾਰ ਹਰੇਕੇ ਬਾੜ ਗਿਆ ਕਰੂ ਐਂ ਤਾਂ ਆ ਕੇ ਨਹੀਂ ਨਹੀਂ ਸਾਨੂੰ ਐਸੇ ਦਿਨ ਸਪான்ਸਰ ਨਾ ਹੋਈ ਹੋਈ। ਉਹ ਨਹੀਂ ਕੋਈ ਗੱਲ ਨਹੀਂ ਹੋਈ। ਅਸੀਂ ਕੱਚੇ ਮਕਾਨਾਂ ਦੇ ਪੈਸੇ ਭਰੇ ਹੋਈਆਂ। ਨਹੀਂ ਆਣਗੇ ਅਸੀਂ ਬਣਾ ਦਾਂਗੇ ਮਕਾਨ। ਠੀਕ ਹੈ। ਚਲੋ ਠੀਕ ਹੈ। ਜਾਓ ਵੀਰੇ ਜਾਓ ਆਪਣੇ। ਤੁਹਾਨੂੰ ਕਿਹਨੇ ਅਥਾਰਟੀ ਦੇਤੀ ਵੀ ਤੁਸੀਂ ਮਕਾਨ ਪਾ ਦੋਗੇ ਕਿਸੇ ਦਾ ਪਿੰਡ ਜਾ ਕੇ ਪੰਚਾਇਤ ਨੂੰ ਪੁੱਛੇ ਬਿਨਾ। ਦੇ ਕੋਈ ਨਾ ਸੰਤ ਆਸੀ ਪੰਚਾਇਤ ਨਾ ਕਰੀ ਨਹੀਂ ਚਲੋ ਬਾਈ ਜੀ ਚਲੋ ਇੱਥੇ ਲੜਾਈ ਨੂੰ ਥੰਮ ਖੜਾ ਹੋ ਜਾਣਾ ਚਲੋ ਕੋਈ ਗੱਲ ਹੀ ਨਹੀਂ ਕਰ ਰਹੇ ਬਾਈ ਚਲੋ ਜੀ ਫਿਰ ਚਲੋ ਚਲੋ ਜੀ ਫਿਰ ਕੋਈ ਵੀ ਚਲੋ ਵੈਸੇ ਜੋ ਜੋ ਸਮਝਦਾ ਉਹ ਹੈ ਨਹੀਂ ਚਲੇ ਕੋਈ ਗੱਲ ਹੀ ਨਹੀਂ ਕਰੀ ਗਾਣ ਦਾ ਮੈਂ ਤੁਹਾਨੂੰ ਚਲੋ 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 ਫਿਰ ਕੋਈ ਨਹੀਂ ਛੇੜੋ ਬਾਈ ਠੀਕ ਹੈ ਜੇ ਅਗਲਾ ਕੰਫਰਟੇਬਲ ਨਹੀਂ ਪੱਕੇ ਨੂੰ ਬਸ ਕੰਪਟਰ ਦਾ ਬਾਗਦਰ ਸੀ ਬਾਗ ਨਹੀਂ ਸਾਡੇ ਕੋਲ ਆਈ ਸੀ ਕੌਣ ਆਇਆ ਸੀ ਕਿਹੜਾ ਜੋ ਗਏ ਹੋਣੇ ਕਿੰਦੀ ਕਿਹੜਾ ਘਰ ਆ ਤੁਸੀਂ ਗਏ ਹੋ ਜੀ ਉੱਥੇ ਡੇਰੇ ਉਹ ਗੱਲ ਨਹੀਂ ਜੀ ਗੱਲ ਸੋਣੋ ਤੁਹਾਨੂੰ ਪੂਰੀ ਗੱਲ ਨਹੀਂ ਪਤਾ ਹੈ ਜੀ ਏ ਆ ਇਸੀ ਆਪਣੀ ਇਹ ਨਹੀਂ ਆਪਣਾ ਇਸ ਦਾ ਪੈਨਾ ਕੋਲ ਮੈਂ ਨਾ ਕਿਹਾ ਹੀ ਨਹੀਂ ਮੈਂ ਕਿਹਾ ਨੰਬਰਦਾਰ ਵੀ ਆ ਜੀ ਚਲੋ ਕੋਈ ਗੱਲ ਨਹੀਂ ਅਸੀਂ ਆਪਾਂ ਪਾ ਦੇਣਾ ਲੋੜ ਹਾਂ ਸਾਡੇ ਪਿੰਡ ਦੇ ਥੋੜਾ ਲੰਬੜਦਾਰ ਨੇ ਡਟਾਣੀ ਕਰੋ ਜੋ ਕੁਝ ਕਰਨਾ ਜਾ ਕੇ ਚਲੋ ਕੋਈ ਨਹੀਂ ਜਵਰੀ ਤਾਂ ਦਿੱਤਾ ਉਹ ਆ ਗੱਡੀ ਵੀ ਦਿਖਾ ਨਹੀਂ ਨਹੀਂ ਆ ਇੱਕ ਤਰ੍ਹਾਂ ਦਾ ਪਤਾ ਹੈ ਬਾਈ ਕੀ ਹੈ ਨਾਲੇ ਮਕਾਨ ਪਾ ਕੇ ਇੱਕ ਬੰਦੇ ਨੇ ਹਾਂ ਨੂੰ ਬੋਲਣਾ ਹਾਂ ਹਾਂ ਕਿਹੜਾ ਬਾਬਾ ਹੈ ਉਹਦਾ ਬਲਾਤਕਾਰ ਚੰਦਰ ਬਈ ਫਿਰ ਅੰਦਰੇ ਬੈਠਾ ਸਾਨੂੰ ਪਤਾ ਲੱਗਿਆ ਜੀ ਮਾਣੂ ਕਿਹਨੇ ਸਰ ਜੇਲ੍ਹ ਚ ਆ ਯਾਰ ਨਹੀਂ ਨਹੀਂ ਉਹਨਾਂ ਤਾਂ ਬਲਾਤਕਾਰ ਦਾ ਕੋਈ ਕਿਸ ਨਹੀਂ ਹੁੰਦਾ ਜੀ ਚਲੋ ਜੀ ਸਾਨੂੰ ਸਭ ਪਤਾ ਹੈ ਜੀ ਠੀਕ ਹੈ ਸਾਨੂੰ ਨਾ ਤੁਸੀਂ ਸੁਖਾਓ ਤੁਸੀਂ ਜਾਓ ਆਪਣਾ ਆ ਪ੍ਰਚਾਰ ਕਰਨ ਆਏ ਹੋਏ ਤੇ ਹੀ ਰਾਮਪਾਲ ਦਾ ਕਹਿੰਦੇ ਮਕਾਨ ਬਣਾ ਕੇ ਦਵਾਂਗੇ ਪਿੰਡ ਤੇ ਆ ਦਿਖਾ ਦੇ ਇਹਨਾਂ ਦੀ ਵੀਡੀਓ ਬਣਾ ਲਾ ਉਹ ਤੋਂ ਇੱਧਰ ਪਿੰਡ ਦੀਆਂ ਵੀ ਬਣਾ ਲਾ ਆ ਲੱਖ ਬੰਦੇ ਨੇ ਯਾਰ ਲਾਲਚੀ ਆ ਭਾਈ ਫੇਰ ਮਕਾਨ ਬਣਾ ਦੇ ਦਿੰਦਾ ਨਾ ਡਿਗਿਆ ਉਹ ਜਦੋਂ ਆਏ ਲੱਗਦੇ ਹੋ ਇੱਦਾਂ ਪਰਸਪਰ ਅਤਰੂ ਨੂੰ ਮਾਣੋ ਭਾਈ ਨਵੇਂ ਦੇਣਾ ਆ ਜੀ ਸਾਵਾਤ ਤੇਰੇ ਦੀ ਰਿਐਕਸ਼ਨ ਆ ਜੂ ਤੈਨੂੰ ਮੈਂ ਰਾਸਤਾ ਠੀਕ ਆ ਬੰਦ ਕਰ